ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਨੂੰ ਪੜ੍ਹਦੇ ਸੁਣਦੇ ਹਾਂ, ਸਾਹਿਬ ਜੀ ਦੀ ਬਾਣੀ ਦਾ ਇੱਕ ਬੜਾ ਪਿਆਰਾ ਸ਼ਬਦ ਹੈ ਕਿ ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ। ਜਦੋਂ ਮੌਤ ਆਉਂਦੀ ਹੈ ਨਾ, ਜਦੋਂ ਮੌਤ ਆਉਂਦੀ ਹੈ, ਬੰਦੇ ਦਾ ਸਮਾਂ ਪੂਰਾ ਹੋ ਜਾਂਦਾ, ਸਵਾਸ ਪੂਰੇ ਹੋ ਜਾਂਦੇ ਆ, ਤੇ ਭਗਤ ਸਾਹਿਬ ਕਹਿੰਦੇ ਉਹ ਮੌਤ ਇਸ ਪ੍ਰਕਾਰ ਆਉਂਦੀ, ਇਸ ਤਰੀਕੇ ਨਾਲ ਆਉਂਦੀ ਹੈ, ਸਾਰੇ ਦਰਵਾਜ਼ੇ ਭੰਨ ਦਿੰਦੀ ਹੈ। ਦਰਵਾਜ਼ੇ ਤੋਂ ਭਾਵ ਹੁੰਦਾ ਹੈ ਆਸਰਾ। ਇੱਕ ਕੋਈ ਵਿਦਵਾਨ ਹੈ, ਉਹਦਾ ਆਸਰਾ ਕੀ ਹੈ, ਉਹਦਾ ਦਰਵਾਜ਼ਾ ਕੀ ਹੈ? ਵਿਦਵਾਨੀ। ਕੋਈ ਹੋਰ ਗੁਣੀਵਾਨ ਬੰਦਾ ਹੈ, ਮਨੁੱਖ ਹੈ, ਕੋਈ ਬੜਾ ਬਲ ਵਾਲਾ ਹੈ, ਸ਼ਕਤੀ ਵਾਲਾ ਹੈ, ਉਹਦਾ ਦਰਵਾਜ਼ਾ ਕੀ ਹੈ? ਬਲ। ਕੋਈ ਵਿਦਵਾਨ ਹੈ, ਉਹਦਾ ਬਲ ਹੈ ਵਿਦਵਤਾ, ਉਹਦਾ ਆਸਰਾ ਹੈ ਵਿਦਵਤਾ। ਸਾਹਿਬ ਜੀ ਦੀ ਬਾਣੀ ਵਿੱਚ ਭਗਤ ਸਾਹਿਬ ਕਹਿੰਦੇ ਜਦੋਂ ਮੌਤ ਆਉਂਦੀ ਹੈ, ਇਹ ਸਾਰੇ ਆਸਰੇ, ਸਾਰੇ ਦਰਵਾਜ਼ੇ ਭੰਨ ਦਿੰਦੀ ਹੈ। ਵਿਦਵਾਨਾਂ ਦੀ ਵਿਦਵਤਾ ਕੰਮ ਨਹੀਂ ਆਉਂਦੀ। ਵੱਡੇ ਵੱਡੇ ਗੁਣੀ ਜਨਾਂ ਦੇ ਗੁਣ ਉੱਥੇ ਕੋਈ ਕੰਮ ਨਹੀਂ ਕਰਦੇ। ਵੱਡੇ ਵੱਡੇ ਲਿਖਾਰੀਆਂ ਦੇ ਲੇਖ ਭੁੱਲ ਜਾਂਦੇ ਨੇ, ਕਲਮਾਂ ਰੁਕ ਜਾਂਦੀਆਂ ਨੇ। ਜਦੋਂ ਮੌਤ ਆਉਂਦੀ ਹੈ, ਸਭ ਕੁਝ ਪਿੱਛੇ ਛੱਡ ਕੇ, ਸਭ ਕੁਝ ਤਿਆਗ ਕੇ ਫਿਰ ਉਹ ਬੰਦੇ ਨੂੰ ਆਪਣੇ ਕਲਾਵੇ ਵਿੱਚ ਲੈ ਲੈਂਦੀ ਹੈ। ਲੱਖਾਂ ਕੋਈ ਯਤਨ ਇਸ ਮੌਤ ਤੋਂ ਬਚਣ ਲਈ ਕਰ ਲਏ। ਹੁਣ ਸਾਡੇ ਘਰ ਵਿੱਚ ਕੋਈ ਕਿਸੇ ਬਿਮਾਰੀ ਕਰਕੇ ਬਿਮਾਰ ਹੋ ਜਾਂਦਾ ਹੈ। ਬੜੇ ਸਰੀਰ, ਬੜੀਆਂ ਮੌਤਾਂ ਐਸੀਆਂ ਵੇਖੀਆਂ ਨੇ ਜਿਹੜੀਆਂ ਬਿਮਾਰੀ ਨਾਲ ਹੋਈਆਂ ਨੇ। ਬੜੀਆਂ ਐਸੀਆਂ ਮੌਤਾਂ ਹੋਈਆਂ ਕਿ ਪਤਾ ਹੀ ਨਹੀਂ ਲੱਗਾ ਬੰਦਾ ਕਿਹੜੇ ਵੇਲੇ ਚੜ੍ਹਾਈ ਕਰ ਗਿਆ, ਮੌਤ ਦੇ ਮੂੰਹੇ ਪੈ ਗਿਆ। ਤੇ ਅਸੀਂ ਡਾਕਟਰਾਂ ਦੇ ਕੋਲ ਆਪਣੇ ਘਰਦਿਆਂ ਨੂੰ, ਆਪਣੇ ਸਕੇ ਸੰਬੰਧੀਆਂ ਨੂੰ ਚੁੱਕੀ ਫਿਰਦੇ ਹਾਂ। ਇਹਦਾ ਭਾਵ ਕੀ ਹੈ? ਅਸੀਂ ਉਹਨੂੰ ਮੌਤ ਤੋਂ ਬਚਾਉਣਾ ਚਾਹੁੰਦੇ ਹਾਂ। ਅਸੀਂ ਇਹ ਚਾਹੁੰਦੇ ਹਾਂ ਕਿ ਬਚ ਜਾਏ। ਪਰ ਜਦੋਂ ਮੌਤ ਆਉਂਦੀ ਹੈ ਨਾ, ਕੋਈ ਵੱਡੇ ਤੋਂ ਵੱਡਾ ਡਾਕਟਰ, ਕੋਈ ਵੈਦ, ਉੱਥੇ ਕਿਸੇ ਦਾ ਕੋਈ ਇਲਾਜ ਕੰਮ ਨਹੀਂ ਕਰਦਾ। ਉੱਥੇ ਵੱਡੇ ਵੱਡੇ ਸਿਆਣਿਆਂ ਦੀਆਂ ਸਿਆਣਪਾਂ ਕੰਮ ਛੱਡ ਜਾਂਦੀਆਂ ਨੇ। ਉੱਥੇ ਕਿਸੇ ਵਿਦਵਾਨ ਦੀ ਵਿਦਵਤਾ ਨਹੀਂ ਚੱਲਦੀ, ਉੱਥੇ ਕਿਸੇ ਬੜੇ ਸਿਆਣੇ ਦੀ ਚਤੁਰਾਈ ਨਹੀਂ ਚੱਲਦੀ ਜਦੋਂ ਮੌਤ ਆਉਂਦੀ ਹੈ।
ਹਰ ਬੰਦਾ ਬਚਣਾ ਚਾਹੁੰਦਾ ਹੈ, ਹਰ ਬੰਦਾ ਚਾਹੁੰਦਾ ਮੈਂ ਮੌਤ ਦੇ ਮੂੰਹ ਵਿੱਚ ਨਾ ਪਵਾਂ। ਸੰਸਾਰ 'ਚ ਆਪਾਂ ਵੇਖਦੇ ਹਾਂ ਬੰਦਾ, ਬੜੀਆਂ ਮੌਤਾਂ ਅਸੀਂ ਤੁਸੀਂ ਆਪਣੀ ਜ਼ਿੰਦਗੀ 'ਚ ਵੇਖੀਆਂ ਹੋਣੀਆਂ ਨੇ, ਬੜਿਆਂ ਦੇ ਸੰਸਕਾਰਾਂ ਤੇ ਗਏ ਹੋਵੋਗੇ, ਬੜਿਆਂ ਦੇ ਭੋਗਾਂ ਤੇ ਗਏ ਹੋਵੋਗੇ। ਸਾਹਿਬ ਜੀ ਦੀ ਬਾਣੀ ਦਾ ਇੱਕ ਬਚਨ ਧੰਨ ਗੁਰੂ ਅਰਜਨ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਕਿ ਕਮਾਲ ਦੀ ਗੱਲ ਮਹਾਰਾਜ ਸਾਹਿਬ ਜੀ ਕਹਿੰਦੇ ਮੈਂ ਸੰਸਾਰ ਵਿੱਚ ਵੇਖੀ ਹੈ, ਹੈਰਾਨ ਕਰ ਦੇਣ ਵਾਲੀ ਗੱਲ ਵੇਖੀ ਹੈ ਕਿ ਕੋਈ ਬੰਦਾ ਕਿਸੇ ਦੇ ਸੰਸਕਾਰ ਦੇ ਮੌਤ ਤੇ ਜਾਂਦਾ ਹੈ, ਉਹਨੂੰ ਪਤਾ ਹੈ ਇਹ ਮਰ ਗਿਆ, ਇੱਕ ਦਿਨ ਐਸਾ ਆਵੇਗਾ ਮੈਂ ਵੀ ਸੰਸਾਰ ਤੋਂ ਚਲੇ ਜਾਣਾ। ਪਰ ਬੰਦੇ ਕਿਸੇ ਦੇ ਭੋਗ ਤੇ ਜਾ ਕੇ, ਕਿਸੇ ਦੇ ਸੰਸਕਾਰ ਤੇ ਜਾ ਕੇ ਵੀ ਕਹਿੰਦੇ ਛੇਤੀ ਕਰੋ, ਸਾਡੇ ਕੰਮ ਬਹੁਤ ਜ਼ਿਆਦਾ ਪਏ, ਅਸੀਂ ਪੂਰੇ ਕਰਨੇ ਆ। ਹਾਲਾਂਕਿ ਪਤਾ ਹੈ ਕਿ ਮੌਤ ਇੱਕ ਅਟਲ ਸੱਚਾਈ ਹੈ, ਸਾਰੇ ਕੰਮਕਾਰ ਸਾਰਾ ਕੁਝ ਝੂਠਾ, ਮੌਤ ਹੀ ਸੱਚ ਹੈ। ਪਰ ਉੱਥੇ ਵੀ ਅਸੀਂ ਕਈ ਵਾਰ ਜਾ ਕੇ ਬੜੀ ਕਾਹਲੀ ਕਰਦੇ ਜੀ, ਛੇਤੀ ਭੋਗ ਪਾਓ, ਅਸੀਂ ਜਾਣਾ ਕੰਮਾਂ ਤੇ, ਸਾਡੇ ਕਾਰਜ ਬਹੁਤ ਰੁਕੇ ਪਏ ਆ, ਸਾਡੇ ਕੰਮ ਬਹੁਤ ਰੁਕੇ ਪਏ ਆ। ਸਭ ਕੁਝ ਅੱਖਾਂ ਦੇ ਸਾਹਮਣੇ ਹੁੰਦਾ ਹੈ। ਕਈ ਤੇ ਐਸੇ ਵੀ ਵੇਖੇ ਆ ਜਿਨ੍ਹਾਂ ਦੇ ਪੁੱਤ ਚੜ੍ਹਾਈ ਕਰ ਜਾਂਦੇ ਆ, ਉਹਨਾਂ ਜਨਮ ਤੋਂ ਲੈ ਕੇ ਮੌਤ ਤੱਕ ਵੇਖਿਆ ਸਭ ਕੁਝ, ਪਰ ਫਿਰ ਵੀ ਅਸੀਂ ਇਹ ਨਹੀਂ ਸੋਚਦੇ ਕਿ ਜਿਹੜੀ ਮੌਤ ਅੱਜ ਕਿਸੇ ਤੇ ਆਈ ਹੈ ਤੇ ਸਮਾਂ ਆਏਗਾ ਸਾਨੂੰ ਵੀ ਇਹਨੇ ਆ ਕੇ ਬੁੱਕਲ 'ਚ ਲੈ ਲੈਣਾ ਹੈ, ਅਸੀਂ ਵੀ ਇਸ ਸੰਸਾਰ ਤੋਂ ਚਲੇ ਜਾਣਾ ਹੈ, ਇਹ ਤੋਂ ਬਚਿਆ ਕੋਈ ਨਹੀਂ ਹੈ। ਜਿੱਥੇ ਵਿਦਵਾਨਾਂ ਦੇ ਵਿਦਵਤਾ ਵਾਲੇ ਦਰਵਾਜ਼ੇ ਭੰਨ ਕੇ ਮੌਤ ਆ ਜਾਂਦੀ ਹੈ ਨਾ, ਉੱਥੇ ਕੋਈ ਪ੍ਰਤੱਖ ਤੌਰ ਦੇ ਉੱਤੇ ਵੱਡੇ ਵੱਡੇ ਮਹਿਲ ਬਣਾ ਲਏ, ਬੂਹੇ ਵੱਡੇ ਲਾ ਲਏ, ਦਰਵਾਜ਼ੇ ਵੱਡੇ ਲਾ ਲਏ, ਕੰਧਾਂ ਵੱਡੀਆਂ ਕਰ ਲਏ ਆਪਣੇ ਮਹਿਲਾਂ ਦੀਆਂ, ਸੋਚ ਲਵੇ ਮੈਂ ਮੌਤ ਤੋਂ ਬਚ ਜਾਵਾਂਗਾ, ਮੌਤ ਤੋਂ ਫਿਰ ਵੀ ਨਹੀਂ ਬਚ ਸਕਦਾ। ਇੱਕ ਕੋਈ ਮਹਾਤਮਾ ਮਹਾਂਪੁਰਖ ਹੋਏ, ਉਹਨਾਂ ਦਾ ਇੱਕ ਸੇਵਕ ਸੀ ਜਿਹੜਾ ਉਹਨਾਂ ਦੀ ਸੇਵਾ ਕਰਿਆ ਕਰਦਾ। ਕਿਸੇ ਮਹਾਂਪੁਰਖ ਦੀ, ਮਹਾਤਮਾ ਦੀ ਸੇਵਾ ਵਿੱਚ ਬੜਾ ਵੱਡਾ ਫਲ ਹੁੰਦਾ ਹੈ। ਉਹ ਸੇਵਾ ਕਰਦਾ, ਉਹਦਾ ਅਖੀਰ ਸਮਾਂ ਆ ਗਿਆ, ਮੌਤ ਦਾ ਸਮਾਂ ਆ ਗਿਆ, ਉਹਨੂੰ ਮੌਤ ਦਾ ਫਰਿਸ਼ਤਾ ਆਣ ਟੱਕਰਿਆ ਹੈ, ਜਿਹਨੂੰ ਬੜੇ ਲਫ਼ਜ਼ਾਂ ਦੇ ਨਾਲ ਗੁਰੂ ਕੀ ਬਾਣੀ ਵਿੱਚ ਵੀ ਸੰਬੋਧਨ ਕੀਤਾ ਹੈ, ਆਮ ਭਾਸ਼ਾ ਵਿੱਚ ਵੀ ਅਸੀਂ ਉਹਨੂੰ ਕੋਈ ਜਮਦੂਤ ਕਹਿ ਦਿੰਦਾ ਹੈ, ਕੋਈ ਜਮਗਣ ਕਹਿ ਦਿੰਦਾ ਹੈ, ਗੁਰਬਾਣੀ ਵਿੱਚ ਉਹਨੂੰ ਅਜ਼ਰਾਈਲ ਫਰਿਸ਼ਤਾ ਵੀ ਕਿਹਾ ਹੈ। ਬੜੇ ਨਾਵਾਂ ਨਾਲ ਗੁਰੂ ਕੀ ਬਾਣੀ ਨੇ ਵੀ ਉਹਨੂੰ ਸੰਬੋਧਨ ਕੀਤਾ ਹੈ।
ਤੇ ਕਹਿੰਦੇ ਨੇ ਜਦੋਂ ਉਸ ਮਹਾਤਮਾ ਦੇ ਚੇਲੇ ਦਾ ਅਖੀਰ ਸਮਾਂ ਆ ਗਿਆ ਨਾ, ਉਹਨੂੰ ਮੌਤ ਦਾ ਫਰਿਸ਼ਤਾ ਆਣ ਟੱਕਰਿਆ, ਉਹਦੇ ਮੋਢੇ ਤੇ ਹੱਥ ਰੱਖਿਆ ਆ ਕੇ। ਉਹਨੇ ਵੇਖਿਆ, ਵੇਖ ਕੇ ਕੰਬ ਗਿਆ, ਦਹਿਲ ਗਿਆ। ਸੋਚਿਆ ਮੇਰੀ ਮੌਤ ਆ ਗਈ ਹੈ, ਮੇਰਾ ਅਖੀਰ ਆ ਗਿਆ ਹੈ। ਉਹ ਮੌਤ ਦਾ ਫਰਿਸ਼ਤਾ ਕਹਿਣ ਲੱਗਾ, ਇੱਕ ਗੱਲ ਯਾਦ ਰੱਖੀ, ਮੈਂ ਜਿਹਦੇ ਕੋਲ ਗਿਆ ਕਦੇ ਖਾਲੀ ਵਾਪਸ ਨਹੀਂ ਗਿਆ। ਮੈਂ ਜਿਸ ਕੋਲ ਵੀ ਆਇਆ ਹਮੇਸ਼ਾ ਉਹਨੂੰ ਆਪਣੇ ਨਾਲ ਲੈ ਕੇ ਜਾਂਦਾ। ਤੂੰ ਪਹਿਲਾ ਇਨਸਾਨ ਹੈ, ਮੈਂ ਤੇਰੇ ਕੋਲ ਆਇਆ ਤੇ ਖਾਲੀ ਮੁੜਨ ਚੱਲਿਆ, ਖਾਲੀ ਮੁੜ ਚੱਲਿਆ ਵਾਂ। ਉਹ ਕਹਿੰਦਾ ਜੀ ਉਹ ਕਿਵੇਂ? ਕਹਿੰਦੇ ਤੂੰ ਬੜੇ ਸਾਧੂ ਦੀ ਸੇਵਾ ਕੀਤੀ, ਮਹਾਤਮਾ ਦੀ ਸੇਵਾ ਕੀਤੀ ਹੈ, ਮੈਂ ਤੈਨੂੰ ਦੱਸਣ ਵਾਸਤੇ ਆਇਆ ਕਿ ਹੁਣ ਤੋਂ ਚਾਰ ਪਹਿਰ ਬਾਅਦ ਸ਼ਾਮ ਨੂੰ ਤੇਰੀ ਮੌਤ ਹੋਵੇਗੀ, ਜੇ ਕੋਈ ਬਚਾਅ ਕਰ ਸਕਦਾ ਤੇ ਕਰ ਲੈ। ਪਤਾ ਹੈ, ਪਤਾ ਲੱਗ ਗਿਆ ਵੀ ਹੁਣ ਤੋਂ ਚਾਰ ਪਹਿਰ ਬਾਅਦ ਮੇਰੀ ਮੌਤ ਹੋ ਜਾਣੀ ਹੈ। ਕਹਿੰਦੇ ਜੇ ਕੋਈ ਬਚਾਅ ਕਰ ਸਕਦਾ ਹੈ ਤੇ ਕਰ ਲੈ। ਉਹਨੇ ਸੋਚਿਆ ਮੇਰੇ ਜਿਹੜੇ ਮਹਾਤਮਾ ਮੇਰੇ ਗੁਰੂ ਨੇ, ਜਿਨ੍ਹਾਂ ਦਾ ਮੈਂ ਉਪਾਸ਼ਕ ਵਾਂ, ਸ਼ਾਗਿਰਦ ਵਾਂ, ਬੜੇ ਧਰਮਾਤਮਾ ਨੇ, ਬੜੀਆਂ ਸ਼ਕਤੀਆਂ ਵਾਲੇ ਨੇ, ਉਹਨਾਂ ਤੋਂ ਕੋਈ ਉਪਾਅ ਮੰਗਦਾ ਜਾ ਕੇ। ਉਹਨੇ ਮਨ 'ਚ ਸੋਚ ਲਿਆ ਕਿ ਮੈਂ ਕੋਈ ਬਚਾਅ ਕਰਾਂ। ਮੌਤ ਤੋਂ ਅਸੀਂ ਵੀ ਬਚਣ ਦੇ ਯਤਨ ਕਰਦੇ ਹਾਂ, ਵੱਡੇ ਵੱਡੇ ਵੈਦਾਂ ਕੋਲ ਚਲੇ ਜਾਂਦੇ, ਡਾਕਟਰਾਂ ਕੋਲ ਚਲੇ ਜਾਂਦੇ ਹਾਂ। ਕਈ ਪਰਿਵਾਰ, ਕਈ ਸਰੀਰ ਐਸੇ ਵੇਖੇ ਆ, ਉਹ ਡਾਕਟਰਾਂ ਨੂੰ ਕਹਿੰਦੇ ਆ ਵੀ ਸਾਡਾ ਘਰ ਬਾਰ ਵਿਕ ਜਾਏ, ਅਸੀਂ ਸੜਕ ਤੇ ਆ ਜਾਈਏ, ਸਾਨੂੰ ਕੋਈ ਪਰਵਾਹ ਨਹੀਂ, ਪਰ ਸਾਡੇ ਪਿਤਾ ਦੀ, ਜਾਂ ਪਿਤਾ ਕਹਿੰਦਾ ਮੇਰੇ ਪੁੱਤ ਦੀ ਜਾਨ ਬਚਾ ਲਓ। ਇੱਕ ਪੁੱਤ ਕਹਿੰਦਾ ਮੇਰੀ ਮਾਂ ਬਚ ਜਾਏ, ਮੇਰਾ ਸਭ ਕੁਝ ਵਿਕਦਾ ਤੇ ਵਿਕ ਜਾਵੇ, ਇਹ ਨਹੀਂ ਮਰਨੀ ਚਾਹੀਦੀ। ਮਾਂ ਕਹਿੰਦੀ ਹੈ ਮੇਰੀ ਧੀ ਬਚ ਜਾਏ, ਮੇਰਾ ਪੁੱਤ ਬਚ ਜਾਏ, ਭਾਵੇਂ ਸਭ ਕੁਝ ਹੀ ਵਿਕ ਜਾਏ, ਪਰ ਮੇਰਾ ਪੁੱਤ ਬਚਾ ਲਓ। ਹੁਣ ਜਿੱਥੇ ਡਾਕਟਰ ਵੀ ਹੱਥ ਖੜੇ ਕਰ ਦਿੰਦੇ ਆ ਵੀ ਇੱਥੇ ਅਸੀਂ ਸਾਡਾ ਵੱਸ ਹੀ ਕੋਈ ਨਹੀਂ ਚੱਲਦਾ, ਅਸੀਂ ਕਰ ਹੀ ਕੁਝ ਨਹੀਂ ਸਕਦੇ, ਉਹਦਾ ਭਾਵ ਹੈ ਵੀ ਹੁਣ ਪ੍ਰਮਾਤਮਾ ਚਾਹੁੰਦਾ ਨਹੀਂ ਇਹ ਬਚੇ, ਇਹਦੇ ਸਵਾਸ ਪੂਰੇ ਹੋ ਗਏ। ਜਿਹਨੂੰ ਜਿਹਦੀ ਆਈ ਨਹੀਂ ਹੁੰਦੀ ਨਾ, ਸਿਆਣੇ ਆਂਦੇ ਆ, ਜਿਹਦੀ ਮੌਤ ਨਹੀਂ ਆਈ ਹੁੰਦੀ ਉਹ ਵੱਡੀਆਂ ਵੱਡੀਆਂ ਘਟਨਾਵਾਂ ਤੋਂ ਵੀ ਬਚ ਜਾਂਦੇ। ਵੱਡੇ ਵੱਡੇ ਐਕਸੀਡੈਂਟ ਵੇਖੇ ਆ ਕਿ ਸਾਰਿਆਂ ਦੀ ਮੌਤ ਹੋ ਗਈ ਪਰ ਇੱਕੋ ਜਾਣਾ ਬਚ ਗਿਆ, ਉਹਦੀ ਉਮਰ ਨਹੀਂ ਪੂਰੀ ਹੋਈ, ਉਹਦੇ ਸਵਾਸ ਨਹੀਂ ਪੂਰੇ ਹੋਏ। ਕਈ ਐਸੀਆਂ ਵੀ ਘਟਨਾਵਾਂ ਵੇਖੀਆਂ ਵੀ ਛੋਟੇ ਛੋਟੇ ਐਕਸੀਡੈਂਟਾਂ ਵਿੱਚ ਵੱਡੀਆਂ ਵੱਡੀਆਂ ਮੌਤਾਂ ਹੋ ਜਾਂਦੀਆਂ। ਕਈਆਂ ਥਾਵਾਂ ਤੇ ਵੱਡੇ ਵੱਡੇ ਐਕਸੀਡੈਂਟ ਹੁੰਦੇ, ਮਰਦਾ ਹੀ ਕੋਈ ਨਹੀਂ ਹੁੰਦਾ।
ਅਸੀਂ ਬੜਾ ਬਚਾਅ ਕਰਦੇ ਹਾਂ। ਅਸੀਂ ਸਹੀ ਚੰਗੀ ਗੱਲ ਹੈ ਆਪਣੀ ਸਿਹਤ ਦਾ ਖਿਆਲ ਰੱਖਣਾ, ਆਪਣੇ ਸਰੀਰ ਦੀ ਸੰਭਾਲ ਕਰਨੀ। ਇਹ ਕਿਸ ਵਾਸਤੇ ਹੈ? ਸਾਡਾ ਸਰੀਰ ਬਚ ਜਾਏ, ਅਸੀਂ ਮਰੀਏ ਨਾ, ਅਸੀਂ ਅਮਰ ਹੋ ਜਾਈਏ। ਅਸੀਂ ਕਿੱਥੋਂ ਦੇ ਕੁਝ ਹਾਂ? ਇੱਥੇ ਤੇ ਹਰਣਾਕਸ਼ ਵਰਗਿਆਂ ਨੇ ਕਈ ਯੁੱਗ ਭਗਤੀ ਕੀਤੀ। ਰਾਜੇ ਹਰਣਾਕਸ਼ ਨੇ ਅਖੀਰ ਨੂੰ ਮੰਗਿਆ, ਇਹ ਮੈਂ ਮਰਾਂ ਨਾ, ਮੇਰੀ ਮੌਤ ਨਾ ਆਵੇ, ਮੈਂ ਨਾ ਮਰਾਂ। ਪਰ ਮੌਤ ਤੇ ਉਹਦੀ ਵੀ ਆ ਗਈ। ਉਹ ਮਹਾਤਮਾ ਦੇ ਕੋਲ ਚਲਿਆ ਗਿਆ। ਮਹਾਤਮਾ ਦਾ ਸੇਵਕ ਕਹਿੰਦਾ ਵੀ ਮੇਰੀ ਮੈਨੂੰ ਮੌਤ ਦਾ ਫਰਿਸ਼ਤਾ ਮਿਲਿਆ, ਉਹਨੇ ਕਿਹਾ ਹੈ ਚਾਰ ਪਹਿਰ ਤੋਂ ਬਾਅਦ ਤੇਰੀ ਮੌਤ ਹੋ ਜਾਏਗੀ, ਜੇ ਕੋਈ ਹੀਲਾ ਕਰ ਸਕਦਾ ਤੇ ਕਰ ਲੈ। ਆਪਣੇ ਬਚਾਅ ਦੇ ਵਿੱਚ ਜੇ ਕੁਝ ਕਰ ਸਕਦਾ ਹੈ ਤੇ ਕਰ ਲੈ। ਤੇ ਮਹਾਤਮਾ ਕਹਿੰਦੇ ਦੱਸ ਅਸੀਂ ਕੀ ਕਰ ਸਕਦੇ ਹਾਂ? ਤੇ ਹੁਣੇ ਆਪਾਂ ਬੇਨਤੀ ਕੀਤੀ ਨਾ, ਵੱਡੇ ਵੱਡੇ ਵਿਦਵਾਨਾਂ ਦੀ ਵਿਦਵਤਾ ਕੰਮ ਛੱਡ ਜਾਂਦੀ ਜਦੋਂ ਬੰਦੇ ਦੇ ਸਿਰ ਤੇ ਕਾਲ ਆ ਜਾਂਦਾ ਹੈ, ਜਦੋਂ ਬੰਦੇ ਦੀ ਮੌਤ ਆ ਜਾਂਦੀ ਹੈ। ਹੁਣ ਗੁਰੂ ਕੀ ਬਾਣੀ ਤੇ ਕਹਿੰਦੀ ਹੈ ਬਿਨ ਹਰ ਨਾਮ ਨਾ ਬਾਚਨ ਪੈ ਹੈ, ਨਾਮ ਤੋਂ ਬਿਨਾ ਬਚਾ ਨਹੀਂ। ਮਹਾਤਮਾ ਕਹਿੰਦੇ ਕੀ ਚਾਹੀਦਾ ਦੱਸ, ਕੀ ਕਰ ਸਕਦੇ ਆ? ਕਹਿੰਦਾ ਜੀ ਮੈਨੂੰ ਇੱਕ ਬੜੀ ਤੇਜ਼ ਭੱਜਣ ਵਾਲਾ ਘੋੜਾ ਦੇ ਦਿਓ, ਜਿਹਦੀ ਸਪੀਡ ਇੰਨੀ ਹੋਵੇ, ਜਿਹਦੀ ਗਤੀ ਇੰਨੀ ਹੋਵੇ ਵੀ ਹਵਾ ਨੂੰ ਚੀਰਦਿਆਂ ਜਾਵੇ, ਇਦਾਂ ਦਾ ਘੋੜਾ ਮੈਨੂੰ ਦੇ ਦਿਓ, ਮੈਂ ਉਸ ਘੋੜੇ ਤੇ ਬਹਿ ਕੇ ਤੇ ਮੌਤ ਦੇ ਫਰਿਸ਼ਤੇ ਤੋਂ ਕਿਤੇ ਦੂਰ ਜਾ ਪਹੁੰਚਾਂ। ਹੁਣ ਬੁੱਧੀ ਨੇ ਕੰਮ ਹੀ ਨਹੀਂ ਕੀਤਾ, ਦਿਮਾਗ ਨੇ ਕੰਮ ਹੀ ਨਹੀਂ ਕੀਤਾ ਕਿ ਭਾਵੇਂ ਪਤਾਲ ਦੇ ਵਿੱਚ ਜਾ ਕੇ ਬੈਠ ਜਾ, ਭਾਵੇਂ ਆਕਾਸ਼ 'ਚ ਚਲਿਆ ਜਾ, ਇਹ ਮੌਤ ਦੇ ਫਰਿਸ਼ਤੇ ਨੇ ਤੈਨੂੰ ਲੱਭ ਹੀ ਲੈਣਾ। ਇਹ ਤੋਂ ਥੋੜ੍ਹੀ ਬਚ ਸਕਦੇ ਆ ਨਾ। ਹੁਣ ਕੋਈ ਬੂਹਾ ਮਾਰ ਕੇ ਬੈਠ ਜਾਏ ਮੈਨੂੰ ਮੌਤ ਨਹੀਂ ਆਏਗੀ, ਉਹਨੇ ਇਦਾਂ ਹੀ ਆ ਜਾਣਾ। ਜਦੋਂ ਮੌਤ ਆਉਂਦੀ ਹੈ, ਮਹਾਰਾਜ ਸਾਹਿਬ ਦੀ ਬਾਣੀ ਕਹਿੰਦੀ ਹੈ ਨਾਨਕ ਕੀਟੀ ਸਾਸ ਅਕਰਖ ਤੇ, ਵੱਡੇ ਵੱਡੇ ਮਹਾਬਲੀਆਂ ਯੋਧਿਆਂ ਸੂਰਬੀਰਾਂ ਦੇ ਸਵਾਸ ਇੱਕ ਕੀੜੀ ਖਿੱਚ ਲੈਂਦੀ ਹੈ ਜਦੋਂ ਮੌਤ ਆਉਂਦੀ ਹੈ। ਵੱਡੇ ਵੱਡੇ ਜਿਨ੍ਹਾਂ ਦੇ ਕੋਲ ਰੱਖਿਅਕ ਨੇ, ਬਾਡੀਗਾਰਡ ਨੇ, ਉਹਨਾਂ ਦੀ ਮੌਤ ਦਾ ਕਾਰਨ ਇੱਕ ਛੋਟੀ ਜਿਹੀ ਕੀੜੀ ਬਣ ਜਾਂਦੀ ਹੈ ਜਦੋਂ ਕਾਲ ਆਉਂਦਾ ਹੈ, ਜਦੋਂ ਮੌਤ ਆਉਂਦੀ ਹੈ। ਕਹਿੰਦਾ ਮਹਾਤਮਾ ਜੀ ਮੈਨੂੰ ਇੱਕ ਐਸਾ ਘੋੜਾ ਦੇ ਦਿਓ ਜਿਹਦੀ ਗਤੀ ਬਹੁਤ ਜ਼ਿਆਦਾ ਹੋਵੇ, ਭੱਜਦਾ ਬਹੁਤ ਜ਼ਿਆਦਾ ਹੋਵੇ। ਉਹ ਕਹਿੰਦੇ ਲੈ ਜਾ, ਦੇ ਦਿੱਤਾ। ਉਹ ਬੈਠਾ ਘੋੜੇ ਤੇ, ਘੋੜੇ ਨੂੰ ਜਿਉਂ ਉਹਨੇ ਭਜਾਇਆ, ਰੁਕਣ ਦਾ ਨਾਮ ਹੀ ਨਹੀਂ ਲਿਆ। ਜਾ ਕੇ ਦੂਰ ਕਿਤੇ ਜੰਗਲ 'ਚ ਜਾ ਕੇ ਰੁਕਿਆ। ਤੇ ਜਦੋਂ ਜੰਗਲ ਦੇ ਵਿੱਚ ਜਾ ਕੇ ਰੁਕਿਆ, ਉੱਥੇ ਸੋਚਣ ਲੱਗਾ ਵੀ ਹੁਣ ਮੈਂ ਸ਼ਾਇਦ ਮੌਤ ਦੇ ਫਰਿਸ਼ਤੇ ਤੋਂ ਬੜਾ ਦੂਰ ਆ ਗਿਆ। ਹਜੇ ਸੋਚਦਾ ਪਿਆ ਹੈ, ਰੁਕਿਆ ਹੀ ਹੈ, ਮੌਤ ਦੇ ਫਰਿਸ਼ਤੇ ਨੇ ਫੇਰ ਆ ਕੇ ਮੋਢੇ ਤੇ ਹੱਥ ਰੱਖ ਦਿੱਤਾ। ਉਹ ਤੇ ਘੋੜੇ ਦਾ ਧੰਨਵਾਦ ਹੀ ਕਰਦਾ ਸੀ ਵੀ ਤੇਰਾ ਧੰਨਵਾਦ, ਤੂੰ ਮੈਨੂੰ ਇੰਨਾ ਦੂਰ ਲੈ ਆਇਆ। ਮੌਤ ਦਾ ਫਰਿਸ਼ਤਾ ਕਹਿਣ ਲੱਗਾ, ਧੰਨਵਾਦ ਤੂੰ ਨਾ ਕਰ, ਇਹਦਾ ਧੰਨਵਾਦ ਮੈਂ ਕਰਦਾ ਕਿ ਤੇਰੀ ਮੌਤ ਇਸੇ ਥਾਂ ਦੇ ਉੱਤੇ ਲਿਖੀ ਸੀ, ਤੂੰ ਆ ਕੋਈ ਨਹੀਂ ਰਿਹਾ ਸੀ ਤੇ ਇਹ ਘੋੜਾ ਤੈਨੂੰ ਕਿੰਨੀ ਜਲਦੀ ਦੇ ਨਾਲ ਇਸ ਜਗ੍ਹਾ ਤੇ ਲੈ ਆਇਆ, ਤੇ ਇਸ ਘੋੜੇ ਦਾ ਧੰਨਵਾਦ ਮੈਂ ਕਰਦਾ ਵੀ ਇਹਨੇ ਮੇਰਾ ਕੰਮ ਹੀ ਸੌਖਾ ਕਰ ਦਿੱਤਾ। ਕਹਿਣ ਤੋਂ ਭਾਵ ਇਹ ਹੈ, ਅਸੀਂ ਲੱਖ ਯਤਨ ਕਰ ਲਈਏ, ਲੱਖਾਂ ਕੋਸ਼ਿਸ਼ਾਂ ਕਰ ਲਈਏ, ਪਰ ਜਦੋਂ ਮੌਤ ਆਉਂਦੀ ਹੈ ਨਾ, ਫਿਰ ਇਹਦੇ ਤੋਂ ਬਚਾਅ ਕੋਈ ਨਹੀਂ ਹੁੰਦਾ।